ਮਸਾਂ ਆਹ ਕੁਛ ਇਕੱਠਾ ਕੀਤਾ ਸੀਗਾ, ਆਹ ਕਿਸੇ ਨੇ ਦੇਖ ਲਓ, ਆਹ ਕੀ ਬਣਾਤਾ ਸਾਡਾ ਜੀ। ਆਹ ਘੱਟੋ ਘੱਟ 7 ਲੱਖ ਰੁਪਈਆ ਅਸੀਂ ਕਿਸ਼ਤ ਭਰਨੀ ਆ, ਲੋਨ ਲਿਆ ਸੀਗਾ। ਆਹ ਦੇਖ ਲਓ ਜੀ, ਆਹ ਕੁਛ ਸਾਡੇ ਨਾਲ ਹੋ ਰਿਹਾ। ਆਹ ਦੇਖੋ ਜੀ, ਮੰਨ ਲਓ ਆਹ ਸਾਡੀ ਕਮਾਈ ਆ ਜੀ ਜ਼ਿੰਦਗੀ ਦੀ। ਜਵਾਕ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਮਰੀ ਜਾਂਦੇ ਨੇ। ਮੈਨੂੰ ਅੱਜ ਛੁੱਟੀ ਸੀਗੀ, ਮੈਂ ਵੀ ਅੱਜ ਨਾਲ ਲੱਗਿਆ ਹੋਇਆ ਸੀਗਾ। ਆਹ ਸ਼ਾਮ ਨੂੰ ਸਾਨੂੰ ਆਹ ਸਿਲਾ ਮਿਲ ਗਿਆ ਜੀ। ਆਹ ਸਾਡੇ ਮੰਨ ਲਓ ਪਿੰਡਾਂ ਦੇ ਹਾਲਾਤ ਨੇ, ਆਂਢ ਗੁਆਂਢ ਦੇ।
ਵੱਡੀ ਖਬਰ ਆ ਰਹੀ ਹੈ ਸਮਰਾਲੇ ਦੇ ਨੇੜਲੇ ਪਿੰਡ ਮੱਧੁਰ ਤੋਂ, ਜਿੱਥੇ ਇੱਕ ਕਿਸਾਨ ਨੇ ਨਵਾਂ ਕੰਮ ਸ਼ੁਰੂ ਕੀਤਾ ਹੀ ਸੀ, ਪਰ ਕਿਸੇ ਅਣਜਾਣ ਨੇ ਉਸ ਦੀ 3 ਮਹੀਨੇ ਦੀ ਹੱਡ ਤੋੜ ਮਿਹਨਤ ਨੂੰ ਅੱਗ ਲਾ ਕੇ ਸੁਆਹ ਕਰ ਦਿੱਤਾ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਮਿਹਨਤੀ ਕਿਸਾਨ ਭੁੱਬਾਂ ਮਾਰ ਕੇ ਰੋ ਰਿਹਾ। ਅੱਖਾਂ ਵਿੱਚ ਹੰਝੂ ਤੇ ਹੱਥਾਂ ਨਾਲ ਬਣਾਈ ਕਮਾਈ ਦੇ ਸੁਆਹ ਹੋਣ ਦਾ ਦਰਦ। ਇਹ ਕਿਸੇ ਵੀ ਮਿਹਨਤੀ ਇਨਸਾਨ ਲਈ ਸਭ ਤੋਂ ਵੱਡਾ ਦੁੱਖ ਹੁੰਦਾ ਹੈ।
ਵੀਰ ਜੀ, ਮੈਂ ਪਿੰਡ ਮਾਦਪੁਰ ਤੋਂ ਹਾਂ। ਅਸੀਂ ਬਹੁਤ ਲਹੂਰਾਂ ਦੇ ਨਾਲ ਆਹ ਕੰਮ ਸ਼ੁਰੂ ਕੀਤਾ ਸੀਗਾ। ਮੇਰੇ ਜਵਾਕਾਂ ਨੇ, ਮੇਰੇ ਭਤੀਜਿਆਂ ਨੇ ਮਸਾਂ ਆਹ ਕੁਛ ਇਕੱਠਾ ਕੀਤਾ ਸੀਗਾ। ਆਹ ਕਿਸੇ ਨੇ ਦੇਖ ਲਓ, ਆਹ ਕੀ ਬਣਾਤਾ ਸਾਡਾ ਜੀ। ਆਹ ਘੱਟੋ ਘੱਟ 7 ਲੱਖ ਰੁਪਈਆ ਅਸੀਂ ਕਿਸ਼ਤ ਭਰਨੀ ਆ, ਲੋਨ ਲਿਆ ਸੀਗਾ। ਆਹ ਦੇਖ ਲਓ ਜੀ, ਆਹ ਕੁਛ ਸਾਡੇ ਨਾਲ ਹੋ ਰਿਹਾ। ਆਹ ਦੇਖੋ ਜੀ, ਮੰਨ ਲਓ ਆਹ ਸਾਡੀ ਕਮਾਈ ਆ ਜੀ ਜ਼ਿੰਦਗੀ ਦੀ। ਜਵਾਕ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਮਰੀ ਜਾਂਦੇ ਨੇ। ਮੈਨੂੰ ਅੱਜ ਛੁੱਟੀ ਸੀਗੀ, ਮੈਂ ਵੀ ਅੱਜ ਨਾਲ ਲੱਗਿਆ ਹੋਇਆ ਸੀਗਾ। ਆਹ ਸ਼ਾਮ ਨੂੰ ਸਾਨੂੰ ਆਹ ਸਿਲਾ ਮਿਲ ਗਿਆ ਜੀ। ਆਹ ਸਾਡੇ ਮੰਨ ਲਓ ਪਿੰਡਾਂ ਦੇ ਹਾਲਾਤ ਨੇ, ਆਂਢ ਗੁਆਂਢ ਦੇ। ਮੰਨ ਲਓ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ, ਆਹ ਸਾਨੂੰ ਸਿਲਸਿਲਾ ਮਿਲਿਆ। ਆਹ ਦੇਖੋ ਜੀ, ਜਿਹੜੇ ਤਕੜੇ ਬੰਦੇ ਆ ਨਾ ਜੀ, ਉਹ ਦੇਖੋ ਆਹ ਉਹਨਾਂ ਨੇ ਕੀ ਕੀਤਾ ਹੈ। ਆਹ ਸਭ ਕੁਝ ਜਾਲਤਾ ਜੀ ਸਾਡਾ, ਸਭ ਕੁਝ ਜਾਲਤਾ ਜੀ। ਜਿੰਨਾ ਕੁ ਅਸੀਂ ਕਮਾਇਆ ਸੀਗਾ ਜੀ, ਆਹ ਸਾਡਾ ਸਭ, ਆਹ ਮੇਰੇ ਸਾਹਮਣੇ ਪਿਆ ਜੀ, ਆਹ ਮੇਰੀ ਕਮਾਈ ਆ ਜੀ। ਆਹ 2-3 ਮਹੀਨੇ ਦੀ ਕਮਾਈ ਆ। ਮੇਰਾ ਭਰਾ ਮਾਛੀਵਾੜੇ ਬੈਠਾ ਜੀ, ਉਹ ਉੱਥੇ ਕਿਸਮਤ ਅਜ਼ਮਾ ਰਿਹਾ ਜੀ, ਸਾਡੀ ਕਿਸਮਤ ਇੱਥੇ ਅਜ਼ਮਾਈ ਗਈ ਹੈ ਜੀ। ਆਹ ਕੁਝ ਹੋ ਰਿਹਾ ਜੀ। ਆਹ ਦੇਖੋ, ਭਗਵੰਤ ਮਾਨ ਸੁਣਦਾ ਜੇ ਹੋਵੇ ਨਾ, ਤਾਂ ਸੋਚੇ ਵੀ ਜਿਹੜੇ ਤਕੜੇ ਤਕੜੇ ਮਗਰਮੱਛ ਨੇ ਨਾ, ਤੇ ਛੋਟਿਆਂ ਛੋਟਿਆਂ ਨੂੰ ਏਦਾਂ ਹੀ ਖਾ ਜਾਓ ਯਾਰ ਤੁਸੀਂ, ਠੀਕ ਆ? ਕਿਉਂ ਸਾਨੂੰ ਮੰਨ ਲਓ ਸਬਸਿਡੀਆਂ ਦਿੰਦੇ ਹੋ? ਕਿਉਂ ਤਕੜਿਆਂ ਤਕੜਿਆਂ ਦੇ ਕਿਉਂ ਹੱਥਾਂ 'ਚ ਪਾਉਂਦੇ ਹੋ ਸਾਨੂੰ ਯਾਰ? ਆਹ ਸਾਡੀ ਕਮਾਈ ਆ ਜੀ, ਆਹ ਕਮਾਈ ਦੇਖ ਲਓ ਸਾਡੀ, ਆਹ ਸਾਡੀ ਕਮਾਈ ਸੀਗੀ ਜੀ, ਆਹ ਲੈ ਗਿਆ ਜੀ।
ਪਿੰਡ ਮਾਦਪੁਰਾ ਵੀਰੇ ਮੇਰਾ, ਗੁਰਦੁਆਰੇ ਕੋਲ ਘਰ ਆ ਸਾਡਾ, ਖੇਤਾਂ ਦੇ ਵਿੱਚ ਘਰ ਆ। ਆ ਨਵਾਂ ਕੰਮ ਸ਼ੁਰੂ ਕੀਤਾ ਸੀਗਾ। ਆ ਵੀਰੇ ਸਾਡੀ ਕਮਾਈ ਆ, ਆ ਕਮਾਈ ਅਸੀਂ ਕਰ ਲਈ। ਜਿਹੜੀਆਂ ਕਿਸ਼ਤਾਂ ਭਰਨੀਆਂ ਨੇ ਹੁਣ ਉਹ ਦੇਖਾਂਗੇ, ਜਾਂ ਤਾਂ ਮਰਾਂਗੇ ਜਾਂ ਫਿਰ ਜ਼ਮੀਨ ਵੇਚਾਂਗੇ। ਦੋ ਗੱਲਾਂ ਨੇ ਬਸ, ਹੁਣ ਤਾਂ ਇਹੀ ਹੱਲ ਆ, ਹੋਰ ਕੋਈ ਨਹੀਂ ਹੈਗਾ।
ਜਿਸ ਵੀ ਸ਼ਖਸ ਨੇ ਇਹ ਘਿਨਾਉਣਾ ਕੰਮ ਕੀਤਾ ਹੈ, ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਮਿਲ ਜੁਲ ਕੇ ਇਸ ਕਿਸਾਨ ਭਰਾ ਦੀ ਮਦਦ ਕਰੀਏ।